ਨਹੀਂ ਵੇਖੀ ਹੁਣ ਆ ਤੂੰ ਤਾਂ ਉਹੀ ਗੱਲ ਤੇਰੀ ਫਿਰ ਯਾਰ। ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹ ਤੇਰੀ ਵੀਡੀਓ ਨਹੀਂ, ਮੈਂ ਨਾ ਉਹ ਨਾ ਪਾ ਕੇ ਮਾਸਕ ਜਿਹਾ ਉਹ ਕਰਾਉਣੇ ਆ ਮੈਂ।
ਕੀ ਕਰਾਉਣੇ ਆ?
ਉਹ ਨਿੱਕੇ ਨਿੱਕੇ ਕੱਢ ਕੇ ਉਹ ਵਿੱਚੋਂ ਮਾਸਕ ਜਿਹਾ।
ਹਾਈਲਾਈਟ?
ਹਾਂ।
ਕਰ ਦਿਆਂਗੇ।
ਉਹ ਕਰਾਉਣੇ ਆ।
ਕਰ ਦਿਆਂਗੇ।
ਤੇ ਇਹ ਨਾ ਮੁੰਡਾ, ਇਹ ਨਾ ਲਾਡੀ ਹੇਅਰ ਸਲੂਨ ਆ, ਤੁਹਾਨੂੰ ਪਹਿਲਾਂ ਤੁਸੀਂ ਵੀਡੀਓ ਵੇਖੀ ਸੀਗੀ, ਕਿਹਾ ਸੀ ਪਾਰਟ 2, ਦੂਜਾ ਪਾਰਟ ਆਊਗਾ। ਹੁਣ ਇਹ ਦੂਜਾ ਪਾਰਟ ਆ ਗਿਆ, ਠੀਕ ਹੈ ਬਾਬਿਓ? ਤੇ ਉਹ ਦੱਸਿਓ ਮਾੜਾ ਮੈਨੂੰ, ਉਹ ਕੀ ਕਰ ਰਹੀ ਹੀ ਕਰ ਤੁਸੀਂ ਦੱਸ ਦੇ ਬਾਈ ਯਾਰ।
ਉਹ ਦੱਸੂਗਾ ਮੈਂ, ਸੀਰੀਅਸ ਹੋਵਾ ਨਾ ਜਦੋਂ, ਉਦੋਂ ਦੱਸਣਾ।
ਹਾਂ, ਮੈਂ ਸੀਰੀਅਸ ਹਾਂ।
ਤੂੰ ਸੀਰੀਅਸ ਹੋਵਾ, ਤੂੰ ਆਪਦੀ ਬਣਾਈ ਚੱਲ।
ਠੀਕ ਹੈ ਬਾਬਿਓ, ਗਰਮੀ ਤਾਂ ਤੁਹਾਨੂੰ ਪਤਾ ਹੀ ਹੈ, ਪੁੱਛਣ ਦੀ ਤਾਂ ਲੋੜ ਹੀ ਨਹੀਂ, ਬਹੁਤ ਜ਼ਿਆਦਾ ਗਰਮੀ ਹੈ। ਇਹ ਭਰਾ ਆਪਣਾ ਲਾਡੀ, ਦੱਸੀ ਲਾਡੀ।
ਭੋਰੀ ਜਾਂਦਾ ਰਹਿੰਦਾ ਤੂੰ।
ਭੋਰੀ ਜਾਂਦਾ ਇਹ, ਭੋਰੀ ਜਾਂਦਾ। ਪੰਜਾਬ 'ਚ ਬਹੁਤ ਜਾਲੋ ਮੰਨ ਲਓ ਸ਼ਬਦ ਹੈ ਇਹ, ਭੋਰੀ ਜਾਂਦਾ, ਭੋਰੀ ਜਾਂਦਾ, ਬਹੁਤ ਸ਼ਬਦ ਵੱਜ ਗਿਆ ਇਹ। ਦੱਸ।
ਹੈਲੋ, ਹਾਂਜੀ ਜੀ।
ਚੀ ਚੀ ਚੀ।
ਇੱਕ ਨੰਬਰ ਹੈ ਜੀ। ਕਰ ਲੱਗਦਾ ਬਸ 2 ਮਿੰਟਾਂ 'ਚ ਸ਼ੁਰੂ ਸਟਾਰਟਿੰਗ।
ਕੀ ਕੀ ਲਾਡੀ?
ਕਿਵੇਂ ਕਰਾਉਣਾ ਸੀ ਤੁਸੀਂ? ਦਾੜ੍ਹੀ ਕਰਾਉਣੀ ਸੀ? ਬਸ ਤੁਹਾਨੂੰ ਫ੍ਰੀ ਹੋ ਕੇ ਫੋਨ ਮਾਰ ਦੂੰਗਾ।
ਮੈਂ ਤਾਂ ਫ੍ਰੀ ਹਾਂ।
ਅੱਛਾ, ਠੀਕ ਆ। ਉਹ ਨਾ ਆ ਬਸ 1-2 ਮਿੰਟ ਚ ਆ ਹੀ ਜਾਂਦਾ ਸੀ ਤੇ ਚੌਂਕ 'ਚ ਹੀ ਸੀਗਾ ਸ਼ੇਰਾ, ਉਹਦੀ ਕਟਿੰਗ ਦਾੜ੍ਹੀ ਕਰਨੀ ਸੀਗੀ। ਹੁਣੇ ਫੋਨ ਲਾ ਹੈਂ। ਉਹ ਆਈ ਜਾਂਦਾ ਸੀ ਨਾ ਮਾਰਕੀਟ ਚੋਂ, ਕਹਿੰਦਾ ਮੈਂ ਚੌਂਕ ਚੋਂ ਆ ਗਿਆ, ਉਹ ਕਹਿੰਦਾ ਮੈਂ ਕੰਮ ਤੇ ਜਾਣਾ ਵਾਪਸ ਦੁਬਾਰਾ, ਤਾਂ ਕਰਕੇ ਕਹਿੰਦਾ ਸੀ। ਜਾਂ ਫਿਰ ਮੈਂ ਉਹਨੂੰ ਫੋਨ ਲਾ ਦਿੰਦਾ ਵੀ ਤੂੰ ਵਾਪਸ ਮੁੜ ਜਾ।
ਇੱਕ ਆ ਤੁਸੀਂ ਨਾ ਮੰਨ ਲਓ ਫੇਸਬੁੱਕ ਤੇ ਵੀਡੀਓ ਪਾਉਣਾ ਮੈਂ, ਉਹ ਤੇ ਫੋਲੋ ਕਰ ਲਿਆ ਕਰੋ ਤੇ ਲਾਈਕ ਕਮੈਂਟ ਇਹ ਤੇ ਜ਼ਰੂਰ ਕਰਿਆ ਕਰੋ। ਤੇ YouTube ਤੇ ਜਿਹੜਾ ਆਪਣਾ ਚੈਨਲ ਆ, ਵੀ ਮੰਨ ਲਓ ਸਬਸਕ੍ਰਾਈਬ ਕਰ ਦਿਆ ਕਰੋ ਸਾਰਿਆਂ ਨੂੰ ਸਬਸਕ੍ਰਾਈਬਰ। ਸਹੀ ਨਾ ਜੀ? ਸਾਡੇ ਸਹੀ ਨਾ? ਹਾਂ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਲਾਡੀ ਹੇਅਰ ਸਲੂਨ ਤੇ
ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ।
ਹੈਂ?
ਘੰਟੀ ਵਾਲਾ ਬਟਨ ਵੀ ਦਬਾ
ਹਾਂ, ਘੰਟੀ ਵਾਲਾ ਬਟਨ ਦਬਾ ਦਿਆ ਕਰੋ ਤੇ ਲਾਡੀ ਹੇਅਰ ਸਲੂਨ ਤੇ ਜ਼ਰੂਰ ਵਿਜ਼ਿਟ ਕਰੋ। ਠੀਕ ਹੈ ਲਾਡੀ?